ਹੁਸ਼ਿਆਰਪੁਰ ਦੇ ਕਸਬਾ ਚੱਬੇਵਾਲ ਦੇ ਵਿੱਚ ਰਾਤ ਦੇ ਹਨੇਰੇ 'ਚ ਚੋਰਾਂ ਦਾ ਵੱਡਾ ਕਾਰਾ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਤੁਹਾਨੂੰ ਦੱਸ ਦਈਏ ਕਿ ਚੋਰ Money Exchange ਦੀਆਂ ਦੁਕਾਨਾਂ ਦੇ Shutter ਤੋੜ ਕੇ ਅੰਦਰ ਵੜਦੇ ਨੇ ਅਤੇ ਨਾਲ ਹੀ ਨਾਲ ਗੱਲੇ 'ਚ ਪਿਆ ਸਾਰੀ ਨਕਦੀ ਅਤੇ ਕੀਮਤੀ ਸਮਾਨ ਚੁੱਕ ਕੇ ਫਰਾਰ ਹੋ ਜਾਂਦੇ ਨੇ। ਜਦ ਸਵੇਰੇ ਦੁਕਾਨਦਾਰ ਆਪਣੀ ਦੁਕਾਨ ਦੇ ਕੋਲ ਪਹੁੰਚਦੇ ਨੇ ਤਾਂ ਹੱਕੇ ਬੱਕੇ ਰਹਿ ਜਾਂਦੇ ਨੇ, ਜਦ ਉਹਨਾਂ ਨੂੰ Shutter ਖੁੱਲੇ ਹੋਏ ਅਤੇ ਸਮਾਨ ਖਿਲਰਿਆ ਹੋਇਆ ਮਿਲਦਾ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਦੇਰ ਰਾਤ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਸੀਸੀਟੀਵੀ ਕੈਮਰੇ ਖੰਗਾਲੇ ਜਾਂਦੇ ਨੇ ਅਤੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਸਾਹਮਣੇ ਆਉਂਦਾ ਹੈ ਕਿ ਦੋ ਤੋਂ ਤਿੰਨ ਨਕਾਬਪੋਸ਼ ਅਣਪਛਾਤੇ ਨੌਜਵਾਨ Shutter ਤੋੜ ਦੁਕਾਨਾਂ ਦੇ ਵਿੱਚ ਐਂਟਰ ਕਰਦੇ ਨੇ ਅਤੇ ਉਹਨਾਂ ਵੱਲੋਂ ਕੀਮਤੀ ਸਮਾਨ ਅਤੇ ਨਕਦੀ ਚੋਰੀ ਕਰ ਲਿੱਤੀ ਜਾਂਦੀ ਹੈ। ਜਦ ਮੀਡੀਆ ਦੇ ਵੱਲੋਂ ਦੁਕਾਨਦਾਰਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਦੁਕਾਨਦਾਰਾਂ ਨੇ ਫਿਲਹਾਲ ਕਿੰਨਾ ਨੁਕਸਾਨ ਹੋਇਆ ਹੈ ਉਸ ਨੂੰ ਦੱਸਣ ਤੋਂ ਪਰਹੇਜ਼ ਕੀਤਾ ਹੈ, ਲੇਕਿਨ ਫਿਰ ਵੀ ਪੁਲਿਸ ਦੇ ਵਿੱਚ ਮਾਮਲਾ ਦਰਜ ਕਰਵਾ ਲਿੱਤਾ ਗਿਆ ਹੈ। ਕਹਿ ਸਕਦੇ ਹਾਂ ਕਾਫੀ ਜ਼ਿਆਦਾ ਵੱਡਾ ਚੋਰੀ ਦਾ ਮਾਮਲਾ ਹੈ, ਕਿਉਂਕਿ ਦੋ ਦੁਕਾਨਾਂ ਦੇ ਵਿੱਚ ਇੱਕੋ ਰਾਤ ਜੋ ਹੈ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਪੁਲਿਸ ਹੁਣ ਇਹਨਾਂ ਚੋਰਾਂ ਦੀ ਅਤੇ ਇਹਨਾਂ ਨੌਜਵਾਨਾਂ ਦੀ ਭਾਲ ਲਗਾਤਾਰ ਕਰ ਰਹੀ ਹੈ। ਤਾਂ ਕੀ ਕੁਝ ਜਾਣਕਾਰੀ ਸਾਹਮਣੇ ਆ ਰਹੀ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਹਾਂਜੀ ਭਾਜੀ, ਕੀ ਨਾਮ ਹੈ ਜੀ?
ਹਾਂਜੀ, ਮੇਰਾ ਨਾਮ ਮਨਮੋਹਿਤ ਵਰਮਾ ਹੈ ਜੀ।
ਹਾਂਜੀ।
ਸਾਡੀ ਦੁਕਾਨ ਹੈ ਕ੍ਰਿਸ਼ਨਾ ਜਵੈਲਰਸ, ਸੁਨਿਆਰੇ ਦੀ ਦੁਕਾਨ ਆ। ਰਾਤੀ ਕੋਈ ਬਾਰਾਂ ਤੋਂ ਇੱਕ ਵਜੇ ਦੇ ਦਰਮਿਆਨ ਤਿੰਨ ਅਣਪਛਾਤੇ ਵਿਅਕਤੀਆਂ ਵੱਲੋਂ ਆ ਕੇ Shutter ਦੇ ਲੋਕਾਂ ਨੂੰ ਤੋੜਿਆ ਗਿਆ ਹੈ ਅਤੇ ਸਾਡੇ ਜਿਹੜਾ ਕੱਚ ਦਾ ਸ਼ੀਸ਼ਾ ਲੱਗਾ ਉਹਨੂੰ ਤੋੜ ਕੇ ਦੁਕਾਨ ਦੇ ਅੰਦਰ ਦਾਖਲ ਹੋ ਕੇ ਅਤੇ ਕਾਫੀ ਤਰ੍ਹਾਂ ਦਾ ਸਮਾਨ ਜਿਹੜਾ ਸਾਡਾ ਚੁੱਕਿਆ ਗਿਆ ਆ ਅਤੇ ਹਜੇ ਤੱਕ ਨੁਕਸਾਨ ਦਾ ਕੋਈ ਅਨੁਮਾਨ ਤਾਂ ਨਹੀਂ ਲਗਾਇਆ, ਬਾਕੀ ਜੋ ਸਮਾਨ ਨੂੰ ਦੇਖ ਕੇ ਪਤਾ ਲਗਾਊਗਾ ਜੀ ਵੀ ਕਿੰਨਾ ਕੁ ਨੁਕਸਾਨ ਹੋਇਆ ਹੈ।
ਪੁਲਿਸ ਆਈ ਹੈ ਜੀ ਮੌਕੇ 'ਤੇ?
ਹਾਂਜੀ, ਮੌਕੇ 'ਤੇ ਪੁਲਿਸ ਆਈ ਹੈ ਜੀ ਫੋਨ ਕਰਨ 'ਤੇ, ਅਤੇ ਸੁਬਾਹ ਸਾਨੂੰ ਸੱਤ ਕੁ ਵਜੇ ਦੇ ਦਰਮਿਆਨ ਪਤਾ ਲੱਗਾ ਹੈ ਵੀ ਜਿੰਦੇ ਖੁੱਲ੍ਹੇ ਹੋਏ ਨੇ।
ਇੱਥੇ ਚੌਂਕੀਦਾਰ ਵੀ ਹੈ ਕੋਈ ਚੱਬੇਵਾਲ ਦੇ ਵਿੱਚ?
ਅਤੇ ਨਹੀਂ ਜੀ, ਚੌਂਕੀਦਾਰ ਤਾਂ ਕੋਈ ਹੈ ਨਹੀਂ ਗਾ, ਨਹੀਂ ਤਾਂ ਇਹ ਕੰਮ ਨਾ ਹੁੰਦਾ ਜੀ। ਅਗਰ ਜੇਕਰ ਚੌਂਕੀਦਾਰ ਹੁੰਦਾ ਇੱਥੇ ਤਾਂ ਨਿਗਰਾਨੀ ਹੋਣੀ ਸੀ। ਇੱਕ ਲਗਭਗ ਕੋਈ ਅੱਧੇ ਪੌਣੇ ਘੰਟੇ ਦਰਮਿਆਨ ਉਹਨਾਂ ਨੇ ਇਹ ਕੰਮ ਕੀਤਾ ਆ, ਤਿੰਨ ਜਾਣੇ ਸੀ ਉਹ, ਅਤੇ ਜੇਕਰ ਚੌਂਕੀਦਾਰ ਹੁੰਦਾ ਤਾਂ ਕੋਈ ਨਾ ਕੋਈ ਡਰ ਤਾਂ ਹੁੰਦਾ ਉਹਨਾਂ ਨੂੰ।
ਅਤੇ ਵੀਡੀਓ ਆਈ ਸੀ ਸੀ ਟੀ ਵੀ ਦੇ ਵਿੱਚ ਕੋਈ ਉਹਨਾਂ ਦੀ ਚੋਰਾਂ ਦੀ?
ਹਾਂਜੀ, ਉਹਨਾਂ ਦੇ ਮੂੰਹ ਕਵਰ ਕੀਤੇ ਹੋਏ ਜੀ, ਤਿੰਨ ਜਾਣੇ ਆ ਉਹ, ਅਤੇ ਬਾਕੀ ਪੁਲਿਸ ਜਾਂਚ ਕਰ ਰਹੀ ਹੈ ਜੀ, ਇੱਦਾਂ ਵੀ ਹੋਊਗਾ ਅਗਲੀ ਕਾਰਵਾਈ ਕਰੂਗੀ।
ਹਾਂਜੀ ਸਰ।
ਅੱਜ ਸਵੇਰੇ ਸਾਨੂੰ ਫੋਨ ਆਇਆ ਸੀਗਾ ਸਾਢੇ ਕੁ ਅੱਠ ਵਜੇ ਵੀ ਜਿਹੜਾ ਬਾਜ਼ਾਰ ਹੈਗਾ ਚੱਬੇਵਾਲ, ਇੱਥੇ ਦੋ ਦੁਕਾਨਾਂ ਦੇ ਤਾਲੇ ਟੁੱਟੇ ਆ। ਇੱਕ ਹੈਗਾ ਕ੍ਰਿਸ਼ਨਾ ਜੁਐਲਰ ਤੇ ਦੂਜਾ ਹੈ ਮਨੀ ਐਕਸਚੇਂਜ। ਜਦੋਂ ਅਸੀਂ ਕ੍ਰਿਸ਼ਨਾ ਜੁਐਲਰ ਦੀ ਦੁਕਾਨ ਤੇ ਪਹੁੰਚੇ ਆ, ਉਹ Shutter ਚੱਕ ਕੇ ਚੱਕ ਚੱਕ ਚੱਕਿਆ ਹੋਇਆ ਸੀਗਾ ਤੇ ਉਹਦਾ ਸ਼ੀਸ਼ਾ ਦੁਕਾਨ ਦਾ ਟੁੱਟਿਆ ਹੋਇਆ ਸੀ। ਉਹਨਾਂ ਫੋਲਾ ਫਰਾਲੀ ਕੀਤੀ ਸੀ, ਸੀਸੀਟੀਵੀ ਸੀਸੀਟੀਵੀ ਕੈਮਰੇ ਦੇਖੇ ਆ, ਉਹ 'ਚ ਤਿੰਨ ਬੰਦੇ ਆਉਂਦੇ ਆ ਨੌਜਵਾਨ, ਮੂੰਹ ਬੰਨੇ ਹੋਏ ਸੀ ਉਹਨਾਂ ਨੇ। ਉਹ ਮਾਲਕ ਵੀ ਮੌਕੇ ਤੇ ਪਹੁੰਚ ਗਿਆ ਸੀਗਾ। ਮਾਲਕ ਨੇ ਦੱਸਿਆ ਵੀ ਜਿਹੜਾ ਸਾਡਾ ਜੋ ਨੁਕਸਾਨ ਹੋਇਆ ਤਾਂ ਦੱਸਦੇ ਆ ਬਾਅਦ ਚ, ਜਿੱਦਾਂ ਉਹ ਜੋ ਨੁਕਸਾਨ ਜੋ ਦੱਸੂਗਾ ਉਸ ਨਾਲ ਕਾਰਵਾਈ ਕਰ ਦਿੱਤੀ ਜਾਵੇਗੀ।
ਤੇ ਜਿਹੜੀ ਸਰ ਦੂਸਰੀ ਦੁਕਾਨ ਹੈ?
ਦੂਸਰੀ ਗੱਲ ਦੀ ਬਾਅਦ ਬਾਅਦ 'ਚ ਪਹੁੰਚੇ ਆ, ਉਹਦਾ ਵੀ ਉਹੀ ਦੱਸਦਾ ਵੀ ਸਾਡੇ ਵੀ ਤਾਲੇ ਟੁੱਟੇ ਹੈਗੇ ਆ, ਫੋਟੋ ਫਰਾਲੀ ਕੀਤੀ ਆ। ਉਹ ਕਹਿੰਦੇ ਸਾਰਾ ਕੁਝ ਜੋ ਨੁਕਸਾਨ ਸਾਡਾ ਹੋਇਆ ਦੇਖ ਕੇ ਦੱਸਾਂਗੇ, ਉਸ ਨਾਲ ਕਾਰਵਾਈ ਕਰ ਲਵਾਂਗੇ।
ਹਾਂਜੀ ਭਾਜੀ, ਕੀ ਨਾਮ ਹੈ ਜੀ?
ਹਾਂਜੀ, ਮੇਰਾ ਨਾਮ ਮਨਮੋਹਿਤ ਵਰਮਾ ਹੈ ਜੀ।
ਹਾਂਜੀ।
ਸਾਡੀ ਦੁਕਾਨ ਹੈ ਕ੍ਰਿਸ਼ਨਾ ਜਵੈਲਰਸ, ਸੁਨਿਆਰੇ ਦੀ ਦੁਕਾਨ ਆ। ਰਾਤੀ ਕੋਈ ਬਾਰਾਂ ਤੋਂ ਇੱਕ ਵਜੇ ਦੇ ਦਰਮਿਆਨ ਤਿੰਨ ਅਣਪਛਾਤੇ ਵਿਅਕਤੀਆਂ ਵੱਲੋਂ ਆ ਕੇ Shutter ਦੇ ਲੋਕਾਂ ਨੂੰ ਤੋੜਿਆ ਗਿਆ ਹੈ ਤੇ ਸਾਡੇ ਜਿਹੜਾ ਕੱਚ ਦਾ ਸ਼ੀਸ਼ਾ ਲੱਗਾ ਉਹਨੂੰ ਤੋੜ ਕੇ ਦੁਕਾਨ ਦੇ ਅੰਦਰ ਦਾਖਲ ਹੋ ਕੇ ਤੇ ਕਾਫੀ ਤਰ੍ਹਾਂ ਦਾ ਸਮਾਨ ਜਿਹੜਾ ਸਾਡਾ ਚੁੱਕਿਆ ਗਿਆ ਆ। ਤੇ ਹਜੇ ਤੱਕ ਨੁਕਸਾਨ ਦਾ ਕੋਈ ਅਨੁਮਾਨ ਤਾਂ ਨਹੀਂ ਲਗਾਇਆ, ਬਾਕੀ ਜੋ ਸਮਾਨ ਨੂੰ ਦੇਖ ਕੇ ਪਤਾ ਲਗਾਊਗਾ ਜੀ ਵੀ ਕਿੰਨਾ ਕੁ ਨੁਕਸਾਨ ਹੋਇਆ ਹੈ।
ਪੁਲਿਸ ਆਈ ਹੈ ਜੀ ਮੌਕੇ 'ਤੇ?
ਹਾਂਜੀ, ਮੌਕੇ 'ਤੇ ਪੁਲਿਸ ਆਈ ਹੈ ਜੀ ਫੋਨ ਕਰਨੇ 'ਤੇ, ਤੇ ਸਵੇਰ ਸਾਨੂੰ ਸੱਤ ਕੁ ਵਜੇ ਦੇ ਦਰਮਿਆਨ ਪਤਾ ਲੱਗਾ ਹੈ ਵੀ ਜਿੰਦੇ ਖੁੱਲ੍ਹੇ ਹੋਏ ਨੇ।
ਇੱਥੇ ਚੌਂਕੀਦਾਰ ਵੀ ਹੈ ਕੋਈ ਚੱਬੇਵਾਲ ਦੇ ਵਿੱਚ?
ਤੇ ਨਹੀਂ ਜੀ, ਚੌਂਕੀਦਾਰ ਤਾਂ ਕੋਈ ਹੈ ਨਹੀਂ ਗਾ, ਨਹੀਂ ਤਾਂ ਇਹ ਕੰਮ ਨਾ ਹੁੰਦਾ ਜੀ। ਅਗਰ ਜੇਕਰ ਚੌਂਕੀਦਾਰ ਹੁੰਦਾ ਇੱਥੇ ਤਾਂ ਨਿਗਰਾਨੀ ਹੋਣੀ ਸੀ। ਇੱਕ ਲਗਭਗ ਕੋਈ ਅੱਧੇ ਪੌਣੇ ਘੰਟੇ ਦਰਮਿਆਨ ਉਹਨਾਂ ਨੇ ਇਹ ਕੰਮ ਕੀਤਾ ਆ, ਤਿੰਨ ਜਾਣੇ ਸੀ ਉਹ। ਤੇ ਜੇਕਰ ਚੌਂਕੀਦਾਰ ਹੁੰਦਾ ਤਾਂ ਕੋਈ ਨਾ ਕੋਈ ਡਰ ਤਾਂ ਹੁੰਦਾ ਉਹਨਾਂ ਨੂੰ।
ਤੇ ਵੀਡੀਓ ਆਈ ਸੀਸੀਟੀਵੀ ਦੇ ਵਿੱਚ ਕੋਈ ਉਹਨਾਂ ਦੀ ਚੋਰਾਂ ਦੀ?
ਹਾਂਜੀ, ਉਹਨਾਂ ਦੇ ਮੂੰਹ ਕਵਰ ਕੀਤੇ ਹੋਏ ਜੀ, ਤਿੰਨ ਜਾਣੇ ਆ ਉਹ, ਤੇ ਬਾਕੀ ਪੁਲਿਸ ਜਾਂਚ ਕਰ ਰਹੀ ਹੈ ਜੀ, ਜਿੱਦਾਂ ਵੀ ਹੋਊਗਾ ਅਗਲੀ ਕਾਰਵਾਈ ਕਰੂਗੀ।
ਹਾਂਜੀ ਸਰ।
ਅੱਜ ਸਵੇਰੇ ਸਾਨੂੰ ਫੋਨ ਆਇਆ ਸੀਗਾ ਸਾਢੇ ਕੁ ਅੱਠ ਵਜੇ ਵੀ ਜਿਹੜਾ ਬਾਜ਼ਾਰ ਹੈਗਾ ਚੱਬੇਵਾਲ, ਇੱਥੇ ਦੋ ਦੁਕਾਨਾਂ ਦੇ ਤਾਲੇ ਟੁੱਟੇ ਆ। ਇੱਕ ਹੈਗਾ ਕ੍ਰਿਸ਼ਨਾ ਜੁਐਲਰ ਤੇ ਦੂਜਾ ਹੈ ਮਨੀ ਐਕਸਚੇਂਜ ਦੀ। ਜਦੋਂ ਅਸੀਂ ਕ੍ਰਿਸ਼ਨਾ ਜੁਐਲਰ ਦੀ ਦੁਕਾਨ ਤੇ ਪਹੁੰਚੇ ਆ, ਉਹ Shutter ਚੱਕ ਕੇ ਚੱਕ ਚੱਕ ਚੱਕਿਆ ਹੋਇਆ ਸੀਗਾ ਤੇ ਉਹਦਾ ਸ਼ੀਸ਼ਾ ਦੁਕਾਨ ਦਾ ਟੁੱਟਿਆ ਹੋਇਆ ਸੀ। ਉਹਨਾਂ ਫੋਲਾ ਫਰਾਲੀ ਕੀਤੀ ਸੀ, ਸੀਸੀਟੀਵੀ ਸੀਸੀਟੀਵੀ ਕੈਮਰੇ ਦੇਖੇ ਆ, ਉਹ 'ਚ ਤਿੰਨ ਬੰਦੇ ਆਉਂਦੇ ਆ ਨੌਜਵਾਨ, ਮੂੰਹ ਬੰਨੇ ਹੋਏ ਸੀ ਉਹਨਾਂ ਨੇ। ਉਹ ਮਾਲਕ ਵੀ ਮੌਕੇ ਤੇ ਪਹੁੰਚ ਗਿਆ ਸੀਗਾ। ਮਾਲਕ ਨੇ ਦੱਸਿਆ ਵੀ ਜਿਹੜਾ ਸਾਡਾ ਜੋ ਨੁਕਸਾਨ ਹੋਇਆ ਤਾਂ ਦੱਸਦੇ ਆ ਬਾਅਦ ਚ, ਜਿੱਦਾਂ ਉਹ ਜੋ ਨੁਕਸਾਨ ਜੋ ਦੱਸੂਗਾ ਉਸ ਨਾਲ ਕਾਰਵਾਈ ਕਰ ਦਿੱਤੀ ਜਾਵੇਗੀ।
ਤੇ ਜਿਹੜੀ ਸਰ ਦੂਸਰੀ ਦੁਕਾਨ ਹੈ?
ਦੂਸਰੀ ਗੱਲ ਦੀ ਬਾਅਦ ਬਾਅਦ 'ਚ ਪਹੁੰਚੇ ਆ, ਉਹਦਾ ਵੀ ਉਹੀ ਦੱਸਦਾ ਵੀ ਸਾਡੇ ਵੀ ਤਾਲੇ ਟੁੱਟੇ ਹੈਗੇ ਆ, ਫੋਟੋ ਫਰਾਲੀ ਕੀਤੀ ਆ। ਉਹ ਕਹਿੰਦੇ ਸਾਰਾ ਕੁਝ ਜੋ ਨੁਕਸਾਨ ਸਾਡਾ ਹੋਇਆ ਦੇਖ ਕੇ ਦੱਸਾਂਗੇ, ਉਸ ਨਾਲ ਕਾਰਵਾਈ ਕਰ ਲਵਾਂਗੇ।
ਹਾਂਜੀ ਭਾਜੀ, ਕੀ ਨਾਮ ਹੈ ਜੀ?
ਹਾਂਜੀ, ਮੇਰਾ ਨਾਮ ਮਨਮੋਹਿਤ ਵਰਮਾ ਹੈ ਜੀ।
ਹਾਂਜੀ।
ਸਾਡੀ ਦੁਕਾਨ ਹੈ ਕ੍ਰਿਸ਼ਨਾ ਜਵੈਲਰਸ, ਸੁਨਿਆਰੇ ਦੀ ਦੁਕਾਨ ਆ। ਰਾਤੀ ਕੋਈ ਬਾਰਾਂ ਤੋਂ ਇੱਕ ਵਜੇ ਦੇ ਦਰਮਿਆਨ ਤਿੰਨ ਅਣਪਛਾਤੇ ਵਿਅਕਤੀਆਂ ਵੱਲੋਂ ਆ ਕੇ Shutter ਦੇ ਲੋਕਾਂ ਨੂੰ ਤੋੜਿਆ ਗਿਆ ਹੈ ਤੇ ਸਾਡੇ ਜਿਹੜਾ ਕੱਚ ਦਾ ਸ਼ੀਸ਼ਾ ਲੱਗਾ ਉਹਨੂੰ ਤੋੜ ਕੇ ਦੁਕਾਨ ਦੇ ਅੰਦਰ ਦਾਖਲ ਹੋ ਕੇ ਤੇ ਕਾਫੀ ਤਰ੍ਹਾਂ ਦਾ ਸਮਾਨ ਜਿਹੜਾ ਸਾਡਾ ਚੁੱਕਿਆ ਗਿਆ ਆ। ਤੇ ਹਜੇ ਤੱਕ ਨੁਕਸਾਨ ਦਾ ਕੋਈ ਅਨੁਮਾਨ ਤਾਂ ਨਹੀਂ ਲਗਾਇਆ, ਬਾਕੀ ਜੋ ਸਮਾਨ ਨੂੰ ਦੇਖ ਕੇ ਪਤਾ ਲਗਾਊਗਾ ਜੀ ਵੀ ਕਿੰਨਾ ਕੁ ਨੁਕਸਾਨ ਹੋਇਆ ਹੈ।
ਪੁਲਿਸ ਆਈ ਹੈ ਜੀ ਮੌਕੇ 'ਤੇ?
ਹਾਂਜੀ, ਮੌਕੇ 'ਤੇ ਪੁਲਿਸ ਆਈ ਹੈ ਜੀ ਫੋਨ ਕਰਨੇ 'ਤੇ, ਤੇ ਸਵੇਰ ਸਾਨੂੰ ਸੱਤ ਕੁ ਵਜੇ ਦੇ ਦਰਮਿਆਨ ਪਤਾ ਲੱਗਾ ਹੈ ਵੀ ਜਿੰਦੇ ਖੁੱਲ੍ਹੇ ਹੋਏ ਨੇ।
ਇੱਥੇ ਚੌਂਕੀਦਾਰ ਵੀ ਹੈ ਕੋਈ ਚੱਬੇਵਾਲ ਦੇ ਵਿੱਚ?
ਤੇ ਨਹੀਂ ਜੀ, ਚੌਂਕੀਦਾਰ ਤਾਂ ਕੋਈ ਹੈ ਨਹੀਂ ਗਾ, ਨਹੀਂ ਤਾਂ ਇਹ ਕੰਮ ਨਾ ਹੁੰਦਾ ਜੀ।
ਅਗਰ ਜੇਕਰ ਚੌਂਕੀਦਾਰ ਹੁੰਦਾ ਇੱਥੇ ਤਾਂ ਨਿਗਰਾਨੀ ਹੋਣੀ ਸੀ। ਇੱਕ ਲਗਭਗ ਕੋਈ ਅੱਧੇ ਪੌਣੇ ਘੰਟੇ ਦਰਮਿਆਨ ਉਹਨਾਂ ਨੇ ਇਹ ਕੰਮ ਕੀਤਾ ਆ। ਤਿੰਨ ਜਾਣੇ ਸੀ ਉਹ, ਅਤੇ ਜੇਕਰ ਚੌਂਕੀਦਾਰ ਹੁੰਦਾ ਤਾਂ ਕੋਈ ਨਾ ਕੋਈ ਡਰ ਤਾਂ ਹੁੰਦਾ ਉਹਨਾਂ ਨੂੰ।
ਤੇ ਵੀਡੀਓ ਆਈ ਸੀਸੀਟੀਵੀ ਦੇ ਵਿੱਚ ਕੋਈ ਉਹਨਾਂ ਦੀ ਚੋਰਾਂ ਦੀ?
ਹਾਂਜੀ, ਉਹਨਾਂ ਦੇ ਮੂੰਹ ਕਵਰ ਕੀਤੇ ਹੋਏ ਜੀ, ਤਿੰਨ ਜਾਣੇ ਆ ਉਹ, ਅਤੇ ਬਾਕੀ ਪੁਲਿਸ ਜਾਂਚ ਕਰ ਰਹੀ ਹੈ ਜੀ, ਜਿੱਦਾਂ ਵੀ ਹੋਊਗਾ ਅਗਲੀ ਕਾਰਵਾਈ ਕਰੂਗੀ।
ਹਾਂਜੀ ਸਰ।
ਅੱਜ ਸਵੇਰੇ ਸਾਨੂੰ ਫੋਨ ਆਇਆ ਸੀਗਾ ਸਾਢੇ ਕੁ ਅੱਠ ਵਜੇ ਵੀ ਜਿਹੜਾ ਬਾਜ਼ਾਰ ਹੈਗਾ ਚੱਬੇਵਾਲ, ਇੱਥੇ ਦੋ ਦੁਕਾਨਾਂ ਦੇ ਤਾਲੇ ਟੁੱਟੇ ਆ। ਇੱਕ ਹੈਗਾ ਕ੍ਰਿਸ਼ਨਾ ਜੁਐਲਰ ਤੇ ਦੂਜਾ ਹੈ ਮਨਿਕ ਐਕਸਚੇਂਜ ਦੀ। ਜਦੋਂ ਅਸੀਂ ਕ੍ਰਿਸ਼ਨਾ ਜੁਐਲਰ ਦੀ ਦੁਕਾਨ ਤੇ ਪਹੁੰਚੇ ਆ, ਉਹ Shutter ਚੱਕ ਕੇ ਚੱਕ ਚੱਕ ਚੱਕਿਆ ਹੋਇਆ ਸੀਗਾ ਤੇ ਉਹਦਾ ਸ਼ੀਸ਼ਾ ਦੁਕਾਨ ਦਾ ਟੁੱਟਿਆ ਹੋਇਆ ਸੀ। ਉਹਨਾਂ ਫੋਲਾ ਫਰਾਲੀ ਕੀਤੀ ਸੀ, ਸੀਸੀਟੀਵੀ ਸੀਸੀਟੀਵੀ ਕੈਮਰੇ ਦੇਖੇ ਆ, ਕੁਝ ਤਿੰਨ ਬੰਦੇ ਆਉਂਦੇ ਆ ਨੌਜਵਾਨ, ਮੂੰਹ ਬੰਨੇ ਹੋਏ ਸੀ ਉਹਨਾਂ ਨੇ। ਉਹ ਮਾਲਕ ਵੀ ਮੌਕੇ ਤੇ ਪਹੁੰਚ ਗਿਆ ਸੀਗਾ। ਮਾਲਕ ਨੇ ਦੱਸਿਆ ਵੀ ਜਿਹੜਾ ਸਾਡਾ ਜੋ ਨੁਕਸਾਨ ਹੋਇਆ ਤਾਂ ਦੱਸਦੇ ਆ ਬਾਅਦ ਚ, ਜਿੱਦਾਂ ਉਹ ਜੋ ਨੁਕਸਾਨ ਜੋ ਦੱਸੂਗਾ ਉਸ ਨਾਲ ਕਾਰਵਾਈ ਕਰ ਦਿੱਤੀ ਜਾਵੇਗੀ।
ਤੇ ਜਿਹੜੀ ਸਰ ਦੂਸਰੀ ਦੁਕਾਨ ਹੈ?
ਦੂਸਰੀ ਗੱਲ ਬਾਅਦ ਬਾਅਦ 'ਚ ਪਹੁੰਚੇ ਆ, ਉਹਦਾ ਵੀ ਉਹੀ ਦੱਸਦਾ ਵੀ ਸਾਡੇ ਵੀ ਤਾਲੇ ਟੁੱਟੇ ਹੈਗੇ ਆ, ਫੋਲਾ ਫਰਾਲੀ ਕੀਤੀ ਆ। ਉਹ ਕਹਿੰਦੇ ਸਾਰਾ ਕੁਝ ਜੋ ਨੁਕਸਾਨ ਸਾਡਾ ਹੋਇਆ ਦੇਖ ਕੇ ਦੱਸਾਂਗੇ, ਉਸ ਨਾਲ ਕਾਰਵਾਈ ਕਰ ਲਵਾਂਗੇ।
ਹਾਂਜੀ ਭਾਜੀ, ਕੀ ਨਾਮ ਹੈ ਜੀ?
ਹਾਂਜੀ, ਮੇਰਾ ਨਾਮ ਮਨਮੋਹਿਤ ਵਰਮਾ ਹੈ ਜੀ।
ਹਾਂਜੀ।
ਸਾਡੀ ਦੁਕਾਨ ਹੈ ਕ੍ਰਿਸ਼ਨਾ ਜੁਐਲਰਸ, ਸੁਨਿਆਰੇ ਦੀ ਦੁਕਾਨ ਆ। ਰਾਤੀ ਕੋਈ ਬਾਰਾਂ ਤੋਂ ਇੱਕ ਵਜੇ ਦੇ ਦਰਮਿਆਨ ਤਿੰਨ ਅਣਪਛਾਤੇ ਵਿਅਕਤੀਆਂ ਵੱਲੋਂ ਆ ਕੇ Shutter ਦੇ ਲੋਕਾਂ ਨੂੰ ਤੋੜਿਆ ਗਿਆ ਹੈ ਅਤੇ ਸਾਡੇ ਜਿਹੜਾ ਕੱਚ ਦਾ ਸ਼ੀਸ਼ਾ ਲੱਗਾ ਉਹਨੂੰ ਤੋੜ ਕੇ ਦੁਕਾਨ ਦੇ ਅੰਦਰ ਦਾਖਲ ਹੋ ਕੇ ਅਤੇ ਕਾਫੀ ਤਰ੍ਹਾਂ ਦਾ ਸਮਾਨ ਜਿਹੜਾ ਸਾਡਾ ਚੁੱਕਿਆ ਗਿਆ ਆ। ਅਤੇ ਹਜੇ ਤੱਕ ਨੁਕਸਾਨ ਦਾ ਕੋਈ ਅਨੁਮਾਨ ਤਾਂ ਨਹੀਂ ਲਗਾਇਆ, ਬਾਕੀ ਜੋ ਸਮਾਨ ਨੂੰ ਦੇਖ ਕੇ ਪਤਾ ਲਗਾਊਗਾ ਜੀ ਵੀ ਕਿੰਨਾ ਕੁ ਨੁਕਸਾਨ ਹੋਇਆ ਆ।
ਪੁਲਿਸ ਆਈ ਹੈ ਜੀ ਮੌਕੇ ਤੇ?
ਹਾਂਜੀ, ਮੌਕੇ 'ਤੇ ਪੁਲਿਸ ਆਈ ਹੈ ਜੀ ਫੋਨ ਕਰਨ 'ਤੇ, ਅਤੇ ਸੁਬਾਹ ਸਾਨੂੰ ਸੱਤ ਕੁ ਵਜੇ ਦੇ ਦਰਮਿਆਨ ਪਤਾ ਲੱਗਾ ਹੈ ਵੀ ਜਿੰਦੇ ਖੁੱਲ੍ਹੇ ਹੋਏ ਨੇ।
ਇੱਥੇ ਚੌਂਕੀਦਾਰ ਵੀ ਹੈ ਕੋਈ ਚੱਬੇਵਾਲ ਦੇ ਵਿੱਚ?
ਅਤੇ ਨਹੀਂ ਜੀ, ਚੌਂਕੀਦਾਰ ਤਾਂ ਕੋਈ ਹੈ ਨਹੀਂ ਗਾ, ਨਹੀਂ ਤਾਂ ਇਹ ਕੰਮ ਨਾ ਹੁੰਦਾ ਜੀ। ਅਗਰ ਜੇਕਰ ਚੌਂਕੀਦਾਰ ਹੁੰਦਾ ਇੱਥੇ ਤਾਂ ਨਿਗਰਾਨੀ ਹੋਣੀ ਸੀ। ਇੱਕ ਲਗਭਗ ਕੋਈ ਅੱਧੇ ਪੌਣੇ ਘੰਟੇ ਦਰਮਿਆਨ ਉਹਨਾਂ ਨੇ ਇਹ ਕੰਮ ਕੀਤਾ ਆ। ਤਿੰਨ ਜਾਣੇ ਸੀ ਉਹ, ਅਤੇ ਜੇਕਰ ਚੌਂਕੀਦਾਰ ਹੁੰਦਾ ਤਾਂ ਕੋਈ ਨਾ ਕੋਈ ਡਰ ਤਾਂ ਹੁੰਦਾ ਉਹਨਾਂ ਨੂੰ।
ਤੇ ਵੀਡੀਓ ਆਈ ਸੀਸੀਟੀਵੀ ਦੇ ਵਿੱਚ ਕੋਈ ਉਹਨਾਂ ਦੀ ਚੋਰਾਂ ਦੀ?
ਹਾਂਜੀ, ਉਹਨਾਂ ਦੇ ਮੂੰਹ ਕਵਰ ਕੀਤੇ ਹੋਏ ਜੀ, ਤਿੰਨ ਜਾਣੇ ਆ ਉਹ, ਅਤੇ ਬਾਕੀ ਪੁਲਿਸ ਜਾਂਚ ਕਰ ਰਹੀ ਹੈ ਜੀ, ਜਿੱਦਾਂ ਵੀ ਹੋਊਗਾ ਅਗਲੀ ਕਾਰਵਾਈ ਕਰੂਗੀ।
ਹਾਂਜੀ ਸਰ।
ਅੱਜ ਸਵੇਰੇ ਸਾਨੂੰ ਫੋਨ ਆਇਆ ਸੀਗਾ ਸਾਢੇ ਕੁ ਅੱਠ ਵਜੇ ਵੀ ਜਿਹੜਾ ਬਾਜ਼ਾਰ ਹੈਗਾ ਚੱਬੇਵਾਲ, ਇੱਥੇ ਦੋ ਦੁਕਾਨਾਂ ਦੇ ਤਾਲੇ ਟੁੱਟੇ ਆ। ਇੱਕ ਹੈਗਾ ਕ੍ਰਿਸ਼ਨਾ ਜੁਐਲਰ ਤੇ ਦੂਜਾ ਹੈ ਮਨਿਕ ਐਕਸਚੇਂਜ ਦੀ। ਜਦੋਂ ਅਸੀਂ ਕ੍ਰਿਸ਼ਨਾ ਜੁਐਲਰ ਦੀ ਦੁਕਾਨ ਤੇ ਪਹੁੰਚੇ ਆ, ਉਹ Shutter ਚੱਕ ਕੇ ਚੱਕ ਚੱਕ ਚੱਕਿਆ ਹੋਇਆ ਸੀਗਾ ਤੇ ਉਹਦਾ ਸ਼ੀਸ਼ਾ ਦੁਕਾਨ ਦਾ ਟੁੱਟਿਆ ਹੋਇਆ ਸੀ। ਉਹਨਾਂ ਫੋਲਾ ਫਰਾਲੀ ਕੀਤੀ ਸੀ, ਸੀਸੀਟੀਵੀ ਸੀਸੀਟੀਵੀ ਕੈਮਰੇ ਦੇਖੇ ਆ, ਕੁਝ ਤਿੰਨ ਬੰਦੇ ਆਉਂਦੇ ਆ ਨੌਜਵਾਨ, ਮੂੰਹ ਬੰਨੇ ਹੋਏ ਸੀ ਉਹਨਾਂ ਨੇ। ਉਹ ਮਾਲਕ ਵੀ ਮੌਕੇ ਤੇ ਪਹੁੰਚ ਗਿਆ ਸੀਗਾ। ਮਾਲਕ ਨੇ ਦੱਸਿਆ ਵੀ ਜਿਹੜਾ ਸਾਡਾ ਜੋ ਨੁਕਸਾਨ ਹੋਇਆ ਤਾਂ ਦੱਸਦੇ ਆ ਬਾਅਦ ਚ, ਜਿੱਦਾਂ ਉਹ ਜੋ ਨੁਕਸਾਨ ਜੋ ਦੱਸੂਗਾ ਉਸ ਨਾਲ ਕਾਰਵਾਈ ਕਰ ਦਿੱਤੀ ਜਾਵੇਗੀ।
ਤੇ ਜਿਹੜੀ ਸਰ ਦੂਸਰੀ ਦੁਕਾਨ ਹੈ?
ਦੂਸਰੀ ਗੱਲ ਦੇ ਬਾਅਦ ਬਾਅਦ 'ਚ ਪਹੁੰਚੇ ਆ, ਉਹਦਾ ਵੀ ਉਹੀ ਦੱਸਦਾ ਵੀ ਸਾਡੇ ਵੀ ਤਾਲੇ ਟੁੱਟੇ ਹੈਗੇ ਆ, ਫੋਟੋ ਫਰਾਲੀ ਕੀਤੀ ਆ। ਉਹ ਕਹਿੰਦੇ ਸਾਹਿਬ ਜੋ ਨੁਕਸਾਨ ਸਾਡਾ ਹੋਇਆ ਦੇਖ ਕੇ ਦੱਸਾਂਗੇ, ਉਹ ਸਾਡਾ ਕਰ ਵੀ ਕਰ ਦਵਾਂਗੇ।